ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਨੇ ਜਾਣਾ ਹੈ ਆਪਣੇ ਭਾਣਜੇ ਦੇ ਪੱਗ ਬੰਨ੍ਹਣ। ਪੱਗ ਬੰਨ੍ਹਣ ਦੀ ਜਿਹੜੀ ਰਸਮ ਹੁੰਦੀ ਆ, ਕਹਿੰਦੇ ਜਿਹੜੀ ਪਹਿਲੀ ਪੱਗ ਹੁੰਦੀ ਆ, ਉਹ ਮਾਮੇ ਵੱਲੋਂ ਬੰਨ੍ਹੀ ਜਾਂਦੀ ਆ। ਤੇ ਹੁਣ ਅੱਜ ਆਪਾਂ ਚੱਲੇ ਆ ਅਗਮ ਦੇ ਪੱਗ ਬੰਨ੍ਹਣ ਉਸ ਦੇ ਪਿੰਡ, ਤੇ ਆਪਣੇ ਨਾਲ ਆਪਣੀਆਂ ਫੌਜਾਂ ਤਿਆਰ ਆ। ਚੱਲੀਏ ਫਿਰ, ਮੈਂ ਵੀ ਹੋ ਜਾਵਾਂ ਤਿਆਰ। ਕਈ ਪਾਸੇ ਇਹ ਰਿਵਾਜ ਮਨਾਇਆ ਜਾਂਦਾ ਏ, ਕਈ ਵਾਰ ਪਾਸੇ ਹੈ ਨਹੀਂ ਇਹ ਰੀਤ। ਸਾਡੇ ਵੱਲ ਹੈਗੀ ਆ, ਹੁਣ ਚੱਲਦੇ ਆ। ਜੋ ਮੈਂ ਵੀ ਜਾਣਾ?
ਹਾਂਜੀ।
ਚੱਲ ਫਿਰ। ਕੁੱਕੂ।
ਕੁੱਕੂ, ਬਾਏ ਬਾਏ ਸਾਰਾ।
ਲੋ ਜੀ, ਬਾਰਿਸ਼ ਦਾ ਅੱਜ ਤੀਜਾ ਦਿਨ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਤਾਂ ਬਹੁਤ ਨੁਕਸਾਨ ਕਰ ਗਿਆ ਪਾਣੀ। ਚਲੋ ਦੇਖਦੇ ਹਾਂ ਜੀ ਹਟੇ ਜਾਵੇ। ਚਲਾ ਲੈ ਗੱਡੀ ਤੂੰ ਅੱਜ? ਹੈਂ?
ਠੀਕ ਹੈ।
ਆਉਂਦੀ ਚਲਾਉਣੀ?
ਹਾਂਜੀ।
ਹਾਂਜੀ, ਕਿੱਥੇ ਆਉਂਦੀ ਤੈਨੂੰ ਚਲਾਉਣੀ?
ਆਏ ਗੇਅਰ ਘੁਮਾ।
ਕਿੱਥੇ ਆ ਗਏ?
ਅਗਮਵੀਰ ਜੀ ਦੇ ਘਰ।
ਅਗਮਵੀਰ ਜੀ ਦੇ ਘਰੇ ਆ ਗਏ ਬਾਈ ਇਹ ਤਾਂ। ਆਏ ਹਾਏ, ਇਲਤਾਂ ਨਹੀਂ ਕਰਨੀਆਂ ਉਰੇ।
ਇਲਤਾਂ ਕਰੂਗਾ ਅਸੀਂ।
ਚਟਾਕਾ ਵੀ ਫਿਰੂਗਾ ਫਿਰ।
ਉਹਦੇ ਵੀ ਫਰੂਟ ਚਟਾਕਾ।
ਲੋ, ਪਾਣੀ ਉਹ ਲਿਆ ਦੇਣਾ ਤਾਂ। ਜੂਸ ਆ ਗਿਆ ਬਾਈ। ਪੀਣਾ ਜੂਸ? ਏਰੀਏ 'ਚ ਜ਼ਿਆਦਾ ਹਜੇ। ਇਹ ਰੋਪੜ ਦੇ ਪਰਾਂ ਨੂੰ, ਸੌਰੀ।
ਹਾਂ, ਪਰਾਂ ਨੂੰ।
ਉਧਰ ਨੂੰ ਜ਼ਿਆਦਾ।
ਜਿੱਕਣ ਆਪਣੇ ਪਰਸੋਂ ਰੋਪੜ ਬਹੁਤ ਮੀਂਹ ਦਾ ਸ਼ਾਮ ਨੂੰ ਜਾਂਦੇ।
ਅੱਜ ਮੈਨੂੰ ਅਮਨ ਕਹਿੰਦੀ ਸਵੇਰੇ, ਕਹਿੰਦੀ, "ਮੰਮੀ, ਐਂ ਕਰ, ਤੂੰ ਦਵਾਈ ਲੈ ਰੋਪੜ ਤੇ ਆਪਣੀ।" ਮੈਂ ਕਿਹਾ, "ਨਾ, ਮੈਂ ਤਾਂ ਮਾਰ, ਮੈਂ ਨਹੀਂ ਜਾਂਦੀ ਜੇ ਪਾਣੀ ਨਾਲ ਦਵਾਈ ਨੂੰ।"
ਅਸੀਂ ਚਲੇ ਗਏ ਤੇ ਪਰਸੋਂ 4 ਕੁ ਵਜੇ, ਤੁਸੀਂ ਜਿੱਦਣ ਆਏ ਆਉਣੇ ਇਹ, ਹਾਂ, ਬਈ ਉੱਥੇ ਦਾ ਅਸੀਂ ਜੇ ਗਏ ਹੋਆ ਜਾਂ ਮੀਂਹ ਪੈਣ ਲੱਗਾ, ਆਏ ਹੋਏ ਕਿੱਕਣ ਘਰਾਂ ਜਾਣਾ। ਇੰਨਾ ਮੀਂਹ।
ਅਜੇ
ਕਿੱਥੇ ਗਏ ਤਾਕੀ ਪਰ?
ਤਾਕੀ ਬੰਨੀ ਜੀ ਰੋਪੜ।
ਅੱਛਾ, ਰੋਪੜ।
ਅਜੇ ਕੱਲ੍ਹ ਨੂੰ ਪਰਸੋਂ ਨੂੰ ਹੋਰ ਪੈਣਾ ਹਜੇ।
ਹਾਂ, 48 ਘੰਟੇ ਦੱਸਦੇ ਤੇ ਪੁੱਤ ਸਵੇਰ ਨੂੰ।
ਹਾਂਜੀ, ਹਾਂ।
ਤੁਸੀਂ ਬਹੁਤ ਘੱਟ ਟਾਈਮ ਲਾਇਆ ਬਾਹਰ ਐਤਕੀਂ।
ਹਾਂ, ਮੈਂ 5 ਮਹੀਨੇ ਲਾ ਲਏ। ਫਿਰ ਭਾਜੀ ਤੈਨੂੰ ਘਰਾਂ ਦਾ ਵੀ ਪਤਾ ਹੀ ਹੋ ਜਾਂਦਾ, ਕੱਲਿਆਂ ਦਾ ਵੀ।
ਹਾਂ, ਨਿਆਣਿਆਂ ਦਾ।
ਤੈਨੂੰ ਮੈਨੂੰ ਇਹ ਬਿਠਾ।
ਖਾਣਾ ਨਹੀਂ? ਕਦੇ? ਅੱਛਾ।
ਐਸੇ ਨਾਲੇ ਘਰ ਵਾਲੀ ਬਣੇ ਨੇ।
ਹੋਰ ਸੁਣਾਓ?
ਬਸ ਵਧੀਆ।
ਮੀਂਹ ਮੂੰਹ ਫਿਰ?
ਮੀਂਹ ਤਾਂ ਪਿਆ, ਮੀਂਹ ਤਾਂ ਹੁਣ ਪਈ ਜਾਂਦਾ, ਵਧੀਆ ਲੱਗਿਆ ਵਾ ਹੁਣ।
ਲੋ ਜੀ, ਬ੍ਰੈਡ ਪਕੌੜਿਆਂ ਨੂੰ ਦਈਏ ਗੇੜੇ ਹੁਣ। ਨਾਲੇ ਮੀਂਹ ਪੈਂਦਾ ਵਧੀਆ ਹੈ ਨਾ। ਨਹੀਂ। ਹੈਪੀ ਬਰਥਡੇ, ਹੈਪੀ ਬਰਥਡੇ ਜੀ। ਲੋ ਜੀ ਬਾਈ, ਬੰਦਾ ਆ ਗਿਆ ਸਾਡਾ ਹੈਪੀ ਬਰਥਡੇ ਵਾਲਾ ਸਕੂਲ ਪੜ੍ਹ ਕੇ। ਸਾਨੂੰ ਤੂੰ ਪਹਿਲਾਂ ਹੀ ਬੁਲਾ ਲਿਆ। ਹੈਂ? ਲੋ ਜੀ, ਆਹ ਸਕੂਲ ਚ ਪੜ੍ਹਦਾ। ਕਿਹੜਾ ਹੈ? ਕਿਹੜਾ ਸਕੂਲ ਹੈ ਇਹ?
Garden valley.
Garden valley international school. ਹਾਂ, ਸਹੀ ਹੈ। ਲੋ ਜੀ, ਸਜਾਵਟ ਕਰਤੀ ਪੂਰੀ। ਲਿਆਓ ਵੀ ਕੇਕ ਕੂਕ ਫਿਰ।
ਡਿੰਗੋ ਡਿੰਗੋ ਡਿੰਗੋ। ਚੱਲ ਬੈਠੋ ਤੁਸੀਂ। ਚਲੋ ਬੈਠੋ, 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 ਚਲੋ, ਚਲੋ। ਚੱਲ, ਤੂੰ ਬੈਠ। ਹੋਰ ਵੀਰ ਜੀ ਕੋਲ ਚੱਲ।
ਇੱਧਰ ਆ ਤੂੰ।
ਅਗਮਵੀਰ ਸੋਹੀ ਲਿਖਾਉਣਾ ਦਾ ਯਾਰ, ਗਲਤੀ ਕਰਤੀ ਨਾਲ। ਠੀਕ ਨਹੀਂ?
ਲਿਆਓ ਚਾਕਲੇਟਾਂ ਨੂੰ ਲਿਖ ਦਿੰਦੇ ਹੁਣ।
ਆਉਂਦਾ ਲਿਖਣਾ? ਲਿਖੋ ਜੂਗਾ ਪਰ ਨਹੀਂ, ਹੁਣ ਨਹੀਂ ਲਿਖਾਉਣਾ।
ਆਪਣੇ ਕੋ ਆਹ ਨਹੀਂ ਨਾ ਹੈ।
ਯਾਰ ਮੈਂ ਲਾਉਣਾ, ਖੜ ਜਾ। 10 ਵੀ ਪੀਣ ਲੱਗ ਗਿਆ, ਛੇਤੀ ਕਰੋ। ਆਹੀ ਨਹੀਂ ਬਲਦਾ ਬਈ ਸਾਡਾ।
ਖਾਣੀਆਂ।
ਹੈਂ, ਮੀਂਹ ਪੈ ਗਿਆ।
ਸਲਾਬਾ ਹੋ ਗਿਆ।
ਸਲਾਬਾ ਹੀ ਕਰਤਾ।
ਹੋ ਸਕਦਾ।
ਜੋ ਸਲਾਬੇ ਦਾ ਮਤਲਬ ਦੱਸੀ ਕਿਆ ਹੁੰਦਾ?
ਉਹਦਾ ਉਹ ਕੰਮ ਹੋ ਗਿਆ, ਜਿਹੜਾ ਬਾਜੇ ਬੰਬ ਦੇ ਮਾੜੇ ਜਿਹੇ ਛੋੜ ਕੇ
ਚਲੋ, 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 ਚਲੋ।
ਹੁਣ ਚੱਲੂਗਾ।
ਚੱਲ ਪਿਆ, ਚੱਲ ਪਿਆ। ਆ ਜਾ ਵੀ ਨੇੜੇ ਨੂੰ। Happy birthday to you, happy birthday to you. ਚਲੋ, ਨੇੜੇ ਹੋ ਜਾਓ, ਬੈਠੋ, ਬੈਠੋ ਜੀ।
Happy birthday to you.
ਫੂਕ ਮਾਰੀ ਨਹੀਂ ਕੇਕ ਪਰ। ਸ਼ਾਬਾਸ਼। ਚਲੋ ਜੀ। ਉਹ ਮਿਲੂਗਾ, ਸਾਰਾ ਕੁਝ ਮਿਲੂਗਾ, ਠੰਡ ਰੱਖ।
ਮਿੰਟ 5 ਰੁਕ ਜਾ।
ਜੋਬਨ ਕਹਿੰਦਾ ਅਗਮਵੀਰ ਵਾਲਾ ਉਹ ਖਾਣੀ ਚਾਕਲੇਟ ਜੀ। ਆਖੇ ਦੀ ਉਧਰ ਆ ਅਸਲ 'ਚ। ਦੇਖੋ ਇੱਧਰ ਨੂੰ ਫੋਟੋ ਖਿੱਚਾਂ। ਏ ਆ ਜਾ ਇੱਧਰ ਨੂੰ। ਹੈਲੋ। ਫੋਟੋ ਤਾਂ ਖਿੱਚ ਲੈ ਹੁਣ ਪਹਿਲਾਂ। ਤੇ ਹਜੇ ਤੂੰ ਰੁਕਦਾ ਨਹੀਂ। ਦੇਖਦਾ ਸਹੀ ਕਿੰਨੀ ਕਾਹਲੀ ਪਈ ਪਈ ਇਹਨੂੰ। ਹੈਗਾ ਮੈਂ ਹੁਣ। ਨਹੀਂ, ਇੰਨਾ ਸਬਰ ਨਹੀਂ ਹੁੰਦਾ ਹੁਣ ਇਹ ਤੋਂ। ਹਾਂ, ਖੜ ਜਾ, ਫੋਟੋ ਖਿੱਚ ਲੈ, ਖੜ ਜਾ, ਦੇਖ ਲੈ ਤੇਰੇ ਰਸਮ। ਚੱਲ, ਚੱਲ, ਚੱਲ। ਸਹੀ ਹੈ।
ਆ ਜਾ ਤੂੰ ਵੀ ਇੱਥੇ, ਤੂੰ ਵੀ ਆ। ਪਤਾ ਨਾ ਮੇਰੀ ਕੋਈ ਲੱਗੀ ਪਈ ਹੈ।
ਲੋ ਜੀ, ਕੇਕ ਲੈ ਕੇ ਹਟਿਆ। ਜਿੰਨਾ ਵੀ ਸਮਾਨ ਲੱਗਿਆ ਤਾਂ ਉੱਪਰ ਲਾਲ ਪੀਲਾ ਸਾਰਾ ਛਕ ਗਿਆ, ਕੁਝ ਨਹੀਂ ਛੱਡਿਆ।
ਭਾਈ ਮੀਂਹ ਪੈਂਦਾ ਬਹੁਤ ਜਾਣੇ।
ਮੀਂਹ ਪੈਂਦਾ।
ਚੱਕ ਕੇ ਉੱਧਰ ਰੱਖ ਦੇ।
ਬਹਿ ਜਾ, ਥੱਲੇ ਬਹਿ ਜਾ ਤੂੰ। ਬਹਿ ਜਾ।
ਖੋਲਣਾ ਨਹੀਂ ਨਿਆਣੇ ਪੱਗ ਖੋਲਣਾ। ਸ਼ਾਮ ਤੱਕ ਨਹੀਂ ਖੋਲਣੀ ਅੱਜ।
ਆਪ ਲੱਗਿਆ ਪਰਨੇ ਦੋ ਤਿੰਨ ਟੰਗੇ ਵੇ ਦਰਵਾਜ਼ੇ ਪਰ।
ਤੇ ਜਿਹੜੇ ਦੂਏ ਹੱਥ ਜਾਂ ਰੁਮਾਲਾ ਜਿਹਾ ਬੰਨ੍ਹਦੇ, ਉਹ ਲੱਗਦਾ ਤਾਂ ਨਹੀਂ। ਹਾਂ, ਇਹ ਵੀ ਇੱਕ ਨਹੀਂ ਬੰਨ੍ਹਦਾ ਹੀ।
ਉਹ ਸੌਖਾ ਹੁੰਦਾ।
ਮੈਂ ਨਾ ਦੂਏ ਤਰ੍ਹਾਂ ਮੈਂ ਸਹੀ ਤਾਂ।
ਨਹੀਂ, ਐਦਾਂ ਹੀ ਸਹੀ ਹੋਣਾ,
ਐਦਾਂ ਹੀ।
ਸਹੀ ਹੈ।
ਐਦਾਂ ਹੀ ਸਹੀ ਹੈ।
ਬੈੱਡ ਪਰ।
ਐਦਾਂ ਸਹੀ ਹੋਣਾ।
ਮੈਂ ਲਿਆ।
ਦੇਖੋ ਤਾਂ ਉੱਪਰ ਨੂੰ ਮੜਾ, ਹਾਂ।
ਬਾਹਰ ਛੱਡ ਦੇ।
ਦੇ ਮੈਨੂੰ, ਦੇ ਦੇ।
ਉਮਰ ਵਾਲੋ।
ਦੇ ਫੜਾ। ਪੱਤੀ ਕਹਿੰਦੀ ਉਹ ਵੀ ਤੇਰੇ ਗਲ 'ਚ ਹੋ ਜਾਣਾ।
ਲੱਗ ਗਿਆ।
ਨਾਲੇ ਉਲਟੀ ਆ ਜਾਂਦੀ ਪੁੱਤ ਇਹਨੇ।
ਮੈਂ ਨਹੀਂ ਕਰਦੀ।
ਉਹ ਹੈ ਨਾ, ਧੋਈ ਵੀ ਨਹੀਂ ਨਾ ਹੈਗੀ ਹਲੇ।
ਉਹਨੇ ਬੰਨੀ ਜਾਏ ਕਰੀ, ਖੋਲੀ ਜਾਏ ਕਰੀ, ਫਿਰ ਆ ਦੇਖੇ।
ਠੀਕ ਹੈ, ਇਹ ਹੁਣ ਬਚ ਸਹੀ ਆ ਗਈ ਤਾਂ ਬਾਹਰ ਜਾ।
ਵਧੀਆ ਬੰਨ ਹੋਈ ਹੈ, ਧੋਤੀ ਵੀ ਨਹੀਂ ਹਲੇ।
ਆ ਵੀ ਠੀਕ ਹੈ।
ਕਿਵੇਂ ਲੱਗੀ ਫਿਰ ਪੱਗ? ਵਧੀਆ ਲੱਗੀ? ਦੇਖਿਆ ਸੀ ਸਿਰੇ ਵਧੀਆ, ਓਕੇ।
ਇੱਕ ਹੋਰ।
ਨਾਨਕੇ ਚੱਲਦੇ ਆ, ਨਾਨਕਿਆਂ ਨੂੰ ਖਾਣ ਲੱਗ ਜਾਂਦਾ।
ਹੱਸ ਕੇ ਹੀ ਸਾਰ ਦਿੰਦਾ।
ਲੋ ਜੀ, ਪੱਗ ਬੰਨ੍ਹਿਆ ਆ ਅਗਮਵੀਰ ਦੇ ਤੇ ਹੁਣ ਚੱਲੇ ਵਾਪਸ ਪਿੰਡ ਨੂੰ ਅਸੀਂ। ਮੀਂਹ ਹੁਣ ਹਟਿਆ ਮਾੜਾ ਜਿਹਾ, ਨਹੀਂ 2 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਲੋ ਜੀ, ਪਹਿਲਾਂ ਬੱਸ ਕੀ ਡਿੱਗੀ ਹੋਈ ਸੀ, ਹੁਣ ਨਿਕਲੀ ਜੱਦੀ ਤੇ ਨਾਲ ਅੱਧਾ ਪਿੰਡ ਖੜਾ ਇੱਧਰਲੀ ਸਾਈਡ। ਇੱਥੇ ਟਾਈਮ ਪਾਸ ਹੋ ਰਿਹਾ ਏਦਾਂ। ਉਹ ਕੱਢ ਲੈ ਭਰਾਵਾ, ਅਸੀਂ ਵੀ ਕੱਢਣੀ ਆ। ਜੇਸੀਬੀ, ਹਾਂ, ਜੇਸੀਬੀ ਖੜਾਈ ਵੀ ਰੋਡ ਪਰ, ਉੱਧਰ ਖੈਰੇ ਆ।
ਯਾਰ, ਬੱਸ ਦੀ ਟੁੱਟਦੀ ਨੂੰ ਇੱਧਰ ਨੂੰ ਕਰ ਲਓ, ਜੇਸੀਬੀ ਸਾਈਡ ਕਰ ਲਓ।
ਪਤਾ ਨਹੀਂ ਹੁਣ ਕੱਢਣਗੇ ਨਹੀਂ ਕੱਢਣਗੇ, ਨਹੀਂ ਪਤਾ। ਨਿਕਲ ਗਈ ਬੱਸ ਤਾਂ ਉਦਾਂ। ਚੈੱਕ ਪਤਾ ਨਹੀਂ ਕਰ ਰਹੇ ਆ। ਟਾਇਰ ਦੀ ਗਾਰਾ ਕਿੰਨਾ ਫਸਿਆ ਪਿਆ। ਹਾਂਜੀ, ਕੀ ਕਰਦੇ ਹੋ? ਲੈ ਗੰਦਾ, ਇਹ ਆ ਗੰਦੇ ਬੇਬੀ, ਇਹ ਦੋਹੇ ਆ ਕਿ ਗੰਦੇ ਬੇਬੀ। ਸੋਹਣੇ ਆ।
ਅਰੇ ਮੈਂ ਫਰਾਕ ਪਾਈ ਹੋਈ ਥੀ ਨਾ।
ਅੱਛਾ।
ਆਦਮੀ, okay.
Okay, okay, okay.
Bye bye.
Bye bye bye. ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਵੀ
ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਾਨਕੇ ਵੀ ਦਿਖਾਉਣੇ।
ਨਾਨਕੇ ਕੱਲ੍ਹ ਵਾਲੇ ਬਲੌਗ, ਕੱਲ੍ਹ ਵਾਲੇ ਬਲੌਗ 'ਚ ਦਿਖਾਉਂਗੇ ਉਹ, ਕੱਲ੍ਹ ਵਾਲੇ ਬਲੌਗ 'ਚ ਬਾਈ, ਕੱਲ੍ਹ ਵਾਲੇ ਬਲੌਗ ਦੀ ਵੇਟ ਕਰਿਓ। Okay, bye.